ਪੰਜਾਬ ਦੇ ਸੰਗਰੂਰ ਜ਼ਿਲ੍ਹੇ 'ਚ ਪੈਂਦਾ ਇਹ ਪਿੰਡ roheda, ਜਿੱਥੇ 1762 ਈਸਵੀ ਦੇ ਵਿੱਚ waddaghallughara ਸਿੱਖਾਂ ਨਾਲ ਵਾਪਰਿਆ, ਜਿੱਥੇ 35,000 ਤੋਂ ਵੱਧ ਸਿੰਘ, ਸਿੰਘਣੀਆਂ ਤੇ ਬੱਚੇ ਸ਼ਹੀਦ ਹੋਏ। ਇਹ ਇਤਿਹਾਸ ਹੈ ਸਿੱਖਾਂ ਦਾ, ਜਿਹਦੇ ਨਾਲੋਂ ਅੱਜ ਬਿਲਕੁਲ ਅਸੀਂ ਟੁੱਟ ਚੁੱਕੇ ਹਾਂ, ਜਿਹਦਾ ਨਤੀਜਾ ਇਹ ਹੈ ਅੱਜ ਸਾਡੇ ਕੋਲੇ ਨਾ ਤਾਂ ਉਹ ਸਿੱਖਾਂ ਵਾਲਾ ਜਜ਼ਬਾ ਹੈ ਤੇ ਨਾ ਹੀ ਉਹ ਸਿੱਖਾਂ ਵਾਲਾ ਜ਼ਮੀਰ ਹੈ। ਇਹ ਵੱਡੇ ਇਤਿਹਾਸ ਨਾਲੋਂ ਟੁੱਟਣ ਦਾ ਇੱਕ ਵੱਡਾ ਕਾਰਨ ਹੈ ਪੰਜਾਬ ਦੇ ਵਿੱਚ ਵੱਧ ਰਹੇ ਡੇਰਾਵਾਦ। ਕੀ ਬੱਚੇ, ਕੀ ਦਾਦੀ, ਕੀ ਮਾਮੀ, ਕੀ ਮੰਮਾ, ਕੀ ਚਾਚਾ, ਕੀ ਪਾਪਾ, ਸਭ ਟੁੱਟ ਚੁੱਕੇ ਆ। ਪਰ ਇਹ ਕਿੰਨਾ ਗੌਰਵਮਈ ਇਤਿਹਾਸ ਹੈ, ਆਓ ਤੁਹਾਨੂੰ ਦੱਸਦਾ ਮੈਂ।
ਹੁਣੇ ਤੋਂ ਮਾਰਨੇ ਨਹੀਂ ਨੀ ਮੈਂ ਕੰਮ ਜਾਣਦਾ ਸਾਰੇ, ਮੈਨੂੰ ਵੈਰੀ ਕਹਿੰਦੇ ਨੇ 47 ਦੀ ਮੁਟਿਆਰੇ।
ਇਹ ਉਹ ਜਗ੍ਹਾ ਹੈ ਜਿਹਨੂੰ ਬਾਦਲ ਨੇ ਬਣਵਾਇਆ ਉਹਨਾਂ 35-40 ਹਜ਼ਾਰ ਸਿੰਘਾਂ ਸਿੰਘਣੀਆਂ ਦੀ ਯਾਦ ਦੇ ਵਿੱਚ, ਜਿਹੜੇ ਇੱਥੇ ਕਿਸੇ ਸਮੇਂ ਅਹਿਮਦ ਸ਼ਾਹ ਅਬਦਾਲੀ ਦੇ ਇੱਕ ਵੱਡੇ ਘੇਰੇ ਦਾ ਸ਼ਿਕਾਰ ਹੋਏ ਸਨ। ਸਿੱਖਾਂ ਦਾ ਅਹਿਮਦ ਸ਼ਾਹ ਅਬਦਾਲੀ ਨਾਲ ਕੋਈ ਰੌਲਾ ਨਹੀਂ ਸੀ। ਜਦੋਂ ਅਹਿਮਦ ਸ਼ਾਹ ਅਬਦਾਲੀ ਮਰਹੱਟਿਆਂ ਦੇ ਨਾਲ ਜੰਗ ਲੜਨ ਤੋਂ ਬਾਅਦ ਉਹਨਾਂ ਦੀਆਂ 2000 ਦੇ ਕਰੀਬ ਔਰਤਾਂ ਨੂੰ ਲੈ ਕੇ ਤੇ ਹੋਰ ਲੁੱਟ ਦਾ ਸਮਾਨ ਲੈ ਕੇ ਵਾਪਸ ਜਾ ਰਿਹਾ ਸੀ, ਤਾਂ ਸਿੱਖਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਕਿ ਉਹ 2000 ਇਸਤਰੀਆਂ ਵੀ ਨਾਲ ਲੈ ਕੇ ਜਾ ਰਿਹਾ, ਤਾਂ ਆਪਣੇ ਫਰਜ਼ ਨੂੰ ਪਛਾਣਦਿਆਂ ਹੋਇਆਂ, ਕਿਉਂਕਿ ਸਿੱਖ ਨੇ ਕਦੇ ਜਰ ਜੋਰੂ ਜ਼ਮੀਨ ਦੀ ਜੰਗ ਕਦੇ ਨਹੀਂ ਲੜੀ, ਸਿੱਖ ਨੇ ਹਮੇਸ਼ਾ ਫਰਜ਼ ਦੀ ਤੇ ਸਿਧਾਂਤ ਦੀ ਲੜਾਈ ਲੜੀ ਹੈ। ਉਹਨਾਂ ਨੇ ਅਹਿਮਦ ਸ਼ਾਹ ਅਬਦਾਲੀ ਤੇ ਹਮਲਾ ਕਰਕੇ ਉਹ ਸਾਰੀਆਂ ਇਸਤਰੀਆਂ ਛਡਵਾਈਆਂ, ਜਿਹਦੇ ਕਰਕੇ ਅਬਦਾਲੀ ਨੂੰ ਬਹੁਤ ਗੁੱਸਾ ਆਇਆ ਕਿ ਇਹ ਕੌਣ ਲੋਕ ਨੇ, ਇਹਨਾਂ ਨਾਲ ਮੇਰਾ ਕੋਈ ਰੌਲਾ ਨਹੀਂ, ਇਹ ਫਿਰ ਵੀ ਇਹਨਾਂ ਨੇ ਮੇਰੇ ਨਾਲ ਇਸ ਤਰ੍ਹਾਂ ਕੀਤਾ। ਇਹਦਾ ਬਦਲਾ ਲੈਣ ਲਈ ਅਹਿਮਦ ਸ਼ਾਹ ਅਬਦਾਲੀ ਨੇ ਪੂਰਾ ਮਨ ਪੱਕਾ ਕਰ ਲਿਆ ਸੀ। ਫਿਰ ਕੁਝ ਇੱਥੋਂ ਦੇ ਚੁਗਲਖੋਰ ਬੰਦਿਆਂ ਨੇ ਉਹਨੂੰ ਹੋਰ ਚੁਗਲੀਆਂ ਲਾਈਆਂ ਕਿ ਇਹ ਸਿੱਖ ਇੱਕ ਦਿਨ ਨੂੰ ਤੇਰੇ ਤੇ ਰਾਜ ਕਰਨਗੇ, ਇਹ ਸਿੱਖ ਐਂ ਆ, ਇਹ ਇਉਂ ਆ। ਤਾਂ ਉਹਨੇ ਛੇਵਾਂ ਹਮਲਾ ਕੀਤਾ। ਉਹ ਛੇਵਾਂ ਹਮਲਾ ਵੀ ਬੜੀ ਤਰਕੀਬ ਨਾਲ ਕੀਤਾ ਗਿਆ। ਇਸ ਜਗ੍ਹਾ ਦੇ ਉੱਤੇ ਸਿੱਖ ਉਹਨਾਂ ਨੇ ਡੇਰਾ ਲਾਇਆ ਸੀ ਤੇ ਅਹਿਮਦ ਸ਼ਾਹ ਅਬਦਾਲੀ ਉੱਧਰੋਂ ਪੰਜਾਬ ਵੱਲ ਨੂੰ ਆ ਰਿਹਾ ਸੀ ਤੇ ਸਰਹੰਦ ਦਾ ਜਿਹੜਾ ਨਵਾਬ ਸੀ ਉਹਨੇ ਇੱਥੇ ਫੌਜਾਂ ਆਪਣੀਆਂ ਭੇਜ ਕੇ ਸਿੱਖਾਂ ਨੂੰ ਘੇਰਾ ਪਾਉਣਾ ਸ਼ੁਰੂ ਕਰ ਦਿੱਤਾ। ਉੱਧਰੋਂ ਨਾਲ ਹੀ ਮਾਰੋ ਮਾਰ ਕਰਦਾ ਅਹਿਮਦ ਸ਼ਾਹ ਅਬਦਾਲੀ ਵੀ ਆਉਂਦਾ ਪਿਆ ਸੀ, ਟਿੱਡੀ ਦਲ ਵਾਂਗੂ 2-2.5 ਲੱਖ ਦੀ ਸੈਨਾ ਨਾਲ ਲੈ ਕੇ। ਤੇ ਇਹ ਕਿੰਨੇ ਸੀ? ਸਾਰੇ 40-45 ਹਜ਼ਾਰ। ਇੱਥੇ ਆ ਕੇ ਜਦੋਂ ਇਹਨਾਂ ਨੂੰ ਘੇਰਾ ਪੈ ਜਾਂਦਾ, ਇਹ ਵਹੀਰ ਚੱਲ ਰਹੀ ਸੀ, ਇੱਕ ਸਿੱਖਾਂ ਦੀ ਵਹੀਰ ਚੱਲ ਰਹੀ ਸੀ, ਜਿਹਦੇ ਵਿੱਚ ਲੜਨ ਵਾਲਿਆਂ ਦੀ ਗਿਣਤੀ, ਯੋਧਿਆਂ ਦੀ ਗਿਣਤੀ ਬਹੁਤ ਘੱਟ ਸੀ, ਜ਼ਿਆਦਾ ਬੱਚੇ, ਬਜ਼ੁਰਗ ਤੇ ਇਸਤਰੀਆਂ ਸੀ, ਪਰਿਵਾਰ ਨਾਲ ਸੀ ਸਿੱਖਾਂ ਦੇ। ਪਰ ਫਿਰ ਵੀ ਸਿੱਖਾਂ ਦੀ ਇੱਕ ਤੁਹਾਨੂੰ ਮਹਾਨ ਚੀਜ਼ ਦੱਸਾਂ, ਜਦੋਂ ਮਰਹੱਟਿਆਂ ਦੇ ਨਾਲ ਲੜਾਈ ਲੜਦਾ ਸੀ ਅਬਦਾਲੀ, ਤਾਂ ਮਰਹੱਟਿਆਂ ਨੇ ਅਬਦਾਲੀ ਨੂੰ ਕਿਹਾ ਕਿ ਸਾਡੇ ਨਾਲ ਸੰਧੀ ਕਰ ਲੈ। ਤਾਂ ਅੱਗੋਂ ਅਬਦਾਲੀ ਨੇ ਕਿਹਾ ਸੀ ਕਿ ਮੈਨੂੰ ਲੜਨਾ ਆਉਂਦਾ, ਸੰਧੀਆਂ ਕਰਨੀਆਂ ਨਹੀਂ ਆਉਂਦੀਆਂ ਮੈਨੂੰ। ਤੇ ਇਹ ਜਿਹੜਾ ਘੱਲੂਘਾਰਾ ਵਾਪਰਿਆ, ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਆਪਣੀ ਫੌਜ ਲਿਆ ਕੇ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦਾ ਨੁਕਸਾਨ ਕੀਤਾ ਤੇ ਹਰਿਮੰਦਰ ਸਾਹਿਬ ਨੂੰ ਢਾਹ ਢੇਰੀ ਕੀਤਾ, ਜਿਹੜਾ ਸਾਡੇ ਹਰਿਮੰਦਰ ਦਾ ਸਰੋਵਰ ਸੀ ਜਿਹੜਾ ਉਹਨੂੰ ਪੂਰ ਦਿੱਤਾ। ਉਸ ਤੋਂ ਬਾਅਦ ਉਹਨੂੰ ਇਹ ਅਹਿਸਾਸ ਹੋ ਗਿਆ ਸੀ ਕਿ ਇਹ ਮੇਰੇ ਨਾਲ ਕੀ ਕਰਨਗੇ। ਤੇ ਅਹਿਮਦ ਸ਼ਾਹ ਅਬਦਾਲੀ ਜਿਹੜਾ ਕਹਿੰਦਾ ਸੀ ਮੈਨੂੰ ਲੜਨਾ ਆਉਂਦਾ, ਉਹ ਆਪ ਪੰਥ ਨੂੰ ਚਿੱਠੀ ਭੇਜਦਾ ਕਿ ਮੇਰੇ ਨਾਲ ਸੰਧੀ ਕਰ ਲਓ। ਤਾਂ ਪਰ ਉਦੋਂ ਦੇ ਯੋਧੇ ਤੇ ਅੱਜ ਦੇ ਜਥੇਦਾਰਾਂ 'ਚ ਬਹੁਤ ਫਰਕ ਹੈ। ਜੱਸਾ ਸਿੰਘ ਆਹਲੂਵਾਲੀਆ ਨੇ ਅੱਗੋਂ ਇਹ ਕਿਹਾ ਸੀ ਕਿ ਮਲਬੇ ਦੇ ਢੇਰਾਂ ਤੇ ਖੜ੍ਹ ਕੇ ਸਮਝੌਤੇ ਨਹੀਂ ਕੀਤੇ ਜਾਂਦੇ, ਹੁਣ ਤੈਨੂੰ ਅਸੀਂ ਸੱਜਰੇ ਸ਼ਰੀਕ ਬਣ ਕੇ ਹੀ ਟੱਕਰਾਂਗੇ। ਤੇ ਫਿਰ ਉਹ ਟੱਕਰੇ ਵੀ ਸੱਜਰੇ ਸ਼ਰੀਕ ਬਣ ਕੇ। ਇੱਥੇ ਅੱਜ ਦੇ ਸਮੇਂ ਸਿੱਖਾਂ ਦੀ ਕੋਈ ਗਿਣਤੀ ਨਹੀਂ, ਕੋਈ ਗੱਡੀ ਨਹੀਂ ਇੱਥੇ ਜਿਹੜੀ ਸਿੱਖਾਂ ਵੱਲੋਂ ਆਏ ਹੋਣ ਕੋਈ ਇੱਥੇ ਦੇਖਣ, ਜਦੋਂ ਕਿ ਚੀਜ਼ਾਂ ਬਣੀਆਂ ਹੋਈਆਂ ਨੇ। ਇਤਿਹਾਸ ਦੇ ਨਾਲ ਜੇ ਤੁਸੀਂ ਜੁੜੇ ਰਹਿੰਦੇ ਹੋ ਤਾਂ ਤੁਹਾਡੀ ਕੌਮ ਜਿੰਦਾ ਰਹਿੰਦੀ ਹੈ। ਕਹਿੰਦੇ ਕੌਮਾਂ ਕਦੇ ਘੱਲੂਘਾਰਿਆਂ ਨਾਲ ਖਤਮ ਨਹੀਂ ਹੁੰਦੀਆਂ, ਕੌਮਾਂ ਖਤਮ ਹੁੰਦੀਆਂ ਜਦੋਂ ਆਪਦਾ ਇਤਿਹਾਸ ਭੁੱਲ ਜਾਂਦੀਆਂ। ਤੇ ਅੱਜ ਸਾਡੀ ਕੌਮ ਆਪਣਾ ਇਤਿਹਾਸ ਭੁੱਲ ਗਈ ਹੈ। ਨਾ ਦਾਦੀਆਂ ਦਾਦੇ ਇਤਿਹਾਸ ਦੀਆਂ ਕਹਾਣੀਆਂ ਸੁਣਾਉਂਦੇ ਨੇ, ਨਾ ਮਾਵਾਂ ਉਹ ਜਜ਼ਬਾ ਆਪਣੇ ਪੁੱਤਰਾਂ 'ਚ ਪੈਦਾ ਕਰਦੀਆਂ ਨੇ ਕਿ ਤੂੰ ਸੱਚ ਨਾਲ ਹੀ ਖੜ੍ਹਨਾ, ਸਿਰ ਜਾਂਦਾ ਤੇ ਜਾਵੇ ਪਰ ਸਿਧਾਂਤ ਨਹੀਂ ਛੱਡਣਾ। ਅੱਜ ਮਾਵਾਂ ਆਪ ਕਹਿੰਦੀਆਂ ਕਿ ਛੱਡ, ਤੂੰ ਕੀ ਲੈਣਾ, ਤੂੰ ਚੱਲ ਆਪਣਾ ਘਰ ਸੰਭਾਲ। ਇਹ ਜਿਹੜੀਆਂ ਚੀਜ਼ਾਂ ਅੱਜ ਡਿਵੈਲਪ ਕੀਤੀਆਂ ਸੀ ਆਪਣੇ ਬੱਚਿਆਂ ਦੇ ਵਿੱਚ, ਇਹਦੇ ਆਉਣ ਵਾਲੇ ਨਤੀਜੇ ਤਾਂ ਇਸ ਤੋਂ ਬਾਅਦ ਆਉਣੇ ਆ ਨਤੀਜੇ ਇਹਨਾਂ ਦੇ। ਅਜੇ ਤਾਂ ਸਿਰਫ ਸ਼ੁਰੂਆਤਾਂ ਨੇ ਜਿਹੜੀਆਂ ਇਹ ਅੱਜ ਨਾੜਾਂ ਦੇ ਵਿੱਚ ਲੱਗੀਆਂ ਸਰਿੰਜਾਂ ਨੇ, ਠੀਕ ਹੈ, ਇਹ ਤਾਂ ਅਜੇ ਕੁਛ ਵੀ ਨਹੀਂ ਗਾ। ਇੱਥੇ ਬਣਿਆ ਹੋਇਆ ਖੁੱਲ੍ਹਾ ਮੰਚ, ਖੁੱਲ੍ਹੇ ਮੰਚ ਦਾ ਮਤਲਬ ਇਹ ਸੀ ਕਿ ਕੋਈ ਵੀ ਬੰਦਾ ਆਪਦੇ ਉੱਠ ਕੇ ਵਿਚਾਰ ਦੇ ਸਕਦਾ। ਅੱਜ ਜੇ ਕੋਈ ਬੰਦਾ ਆਪਦੇ ਵਿਚਾਰ ਰੱਖਦਾ ਨਾ, ਤਾਂ ਧਰਮਾਂ ਦੇ ਠੇਕੇਦਾਰ ਬੂਹਿਆਂ ਅੱਗੇ ਤੁਰੇ ਫਿਰਦੇ ਆ, ਠੀਕ ਹੈ। ਸਿੱਖਾਂ ਦਾ ਉਹ ਸਮੇਂ ਤੇ ਉਹ ਜਜ਼ਬਾ ਸੀ। ਅੱਜ ਇੱਕ ਸਿੱਖ ਨੂੰ ਜੇ ਪੰਜ ਜਣੇ ਅੱਗੇ ਲਾ ਲੈਣ ਨਾ, ਬਾਕੀ ਦੇ ਸਿੱਖ ਤਾੜੀ ਮਾਰਦੇ ਆ ਕਿ ਹਾਂ ਹਾਂ ਠੀਕ ਆ ਬਾਈ, ਸੁੱਟ ਲਿਆ, ਖਿੱਚ ਲਈ ਲੱਤ। ਪਰ ਉਹਦਾ ਨਤੀਜਾ ਵੀ ਫਿਰ ਤੁਸੀਂ ਭੁਗਤੋਗੇ। ਸਿੱਖਾਂ ਦਾ ਇਤਿਹਾਸ ਬੜਾ ਮਹਾਨ ਇਤਿਹਾਸ ਹੈ, ਜੇ ਤੁਸੀਂ ਇਹਦੇ ਨਾਲ ਜੋੜ ਕੇ ਰੱਖਦੇ ਹੋ ਆਪਣੇ ਬੱਚੇ ਨੂੰ। ਇੱਥੇ ਬਣਿਆ ਹੋਇਆ ਆਡੀਟੋਰੀਅਮ, ਇੱਥੇ ਬਣਿਆ ਹੋਇਆ ਇੱਕ ਸਿਨੇਮਾ, ਜਿੱਥੇ ਦਿਖਾਈ ਜਾਂਦੀ ਹੈ ਫਿਲਮ ਬਈ ਕਿਵੇਂ ਇਹ ਸਾਰਾ ਘੱਲੂਘਾਰਾ ਵਾਪਰਿਆ ਤੇ ਕਿਵੇਂ ਉਹਦੇ ਸਿੱਖਾਂ ਨੇ ਬਦਲੇ ਲਏ। ਪਰ ਇੱਥੇ ਕੋਈ ਆਉਣ ਵਾਲਾ ਬੰਦਾ ਹੀ ਹੈ ਨਹੀਂ ਗਾ ਕਿ ਦੇਖੋ ਕਿਵੇਂ ਖਾਲੀ ਭਾਂ ਭਾਂ ਕਰਦੀ ਏਡੀ ਵੱਡੀ ਬਿਲਡਿੰਗ ਆ, ਆਡੀਟੋਰੀਅਮ ਬਣਿਆ ਹੋਇਆ, ਬੰਦ ਪਈਆਂ ਬਿਲਡਿੰਗਾਂ ਸਾਰੀਆਂ। ਇੱਥੋਂ ਤੱਕ ਕਿ ਇਹਦੇ ਕਰਕੇ ਬਣਿਆ ਹੋਇਆ ਸਟੇਸ਼ਨ ਆ ਰੇਲਵੇ ਦਾ, ਪਰ ਹੁਣ ਉੱਥੇ ਰੇਲ ਗੱਡੀ ਨਹੀਂ ਰੁਕਦੀ ਕਿਉਂਕਿ ਉਤਰਦਾ ਹੀ ਕੋਈ ਨਹੀਂ ਸਟੇਸ਼ਨ ਤੇ, ਨਹੀਂ ਤਾਂ ਇੱਥੇ ਹਰ ਗੱਡੀ ਰੁਕ ਕੇ ਜਾਂਦੀ ਸੀ। ਪਰ ਅੱਜ ਸਾਡੇ ਨੌਜਵਾਨ ਤੇ ਅੱਜ ਸਾਡੇ ਸਾਰੇ ਲੋਕਾਂ ਦਾ ਧਿਆਨ ਕਿਸੇ ਦਾ ਕਿਸੇ ਡੇਰੇ ਵੱਲ ਹੈ, ਕਿਸੇ ਦਾ ਕਿਸੇ ਡੇਰੇ ਵੱਲ ਹੈ, ਪਰ ਆਪਣੇ ਇਤਿਹਾਸ ਨੂੰ ਦੇਖਣ ਦਾ ਵੀ ਸਮਾਂ ਨਹੀਂ। ਇੱਥੇ ਅੱਜ ਸਭ ਤੋਂ ਵੱਧ ਗਿਣਤੀ ਦੇ ਵਿੱਚ ਮੁਸਲਮਾਨ ਵੀਰ ਆਉਂਦੇ ਆ, ਕਿਉਂਕਿ ਉਹਨਾਂ ਵਾਸਤੇ ਇਹ ਜਿੱਤ ਦਾ ਪ੍ਰਤੀਕ ਹੈ, ਪਰ ਸਾਡੇ ਵਾਸਤੇ ਇਹ ਇੱਕ ਇਹੋ ਜਿਹੀ ਸ਼ਹਾਦਤ ਆ ਕਿ ਅਸੀਂ ਇਹੋ ਜਿਹੇ ਮਾੜੇ ਸਮੇਂ ਦੇ ਵਿੱਚੋਂ ਨਿਕਲੇ ਆ। ਜਦੋਂ ਇੱਥੇ 35-40 ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ ਸੀ ਨਾ, ਤਾਂ ਸ਼ਾਮ ਨੂੰ ਜਿਹੜੀ ਅਰਦਾਸ ਕੀਤੀ ਸੀ ਤਾਂ ਸਿੱਖਾਂ ਨੇ ਇਹ ਕੀਤੀ ਸੀ ਕਿ ਦਿਨ ਗੁਰੂ ਜੀ ਤੁਹਾਡੇ ਭਾਣੇ ਵਿੱਚ ਬਹੁਤ ਚੜ੍ਹਦੀ ਕਲਾ ਨਾਲ ਗੁਜ਼ਰਿਆ ਤੇ ਆਉਣ ਵਾਲੀ ਰਾਤ ਵੀ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਬਤੀਤ ਹੋਵੇ। ਇਹ ਸਾਡਾ ਜਜ਼ਬਾ ਸੀ। ਅੱਜ ਜਿਹੜੇ ਅਸੀਂ ਇਹ ਕਹਿ ਕੇ ਪੰਜਾਬ ਤੋਂ ਭੱਜਣ ਲੱਗ ਪਏ ਆ ਨਾ ਕਿ ਪੰਜਾਬ ਦੇ ਵਿੱਚ ਇੱਕ ਗੋਲੀ ਵੱਜਦੀ ਆ ਤਾਂ ਸਾਰੇ ਪੰਜਾਬ 'ਚ ਹਾਲਾ ਲਾਲਾ ਮੱਚ ਜਾਂਦੀ ਆ ਕਿ ਪੰਜਾਬ ਰਹਿਣ ਦੇ ਕਾਬਲ ਨਹੀਂ ਰਹਿ ਗਿਆ, ਪੰਜਾਬ ਰਹਿਣ ਦੇ ਕਾਬਲ ਨਹੀਂ ਰਹਿ ਗਿਆ। ਪਰ 35 ਤੋਂ 40 ਹਜ਼ਾਰ ਇੱਥੇ ਇੱਕ ਦਿਨ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਿੱਖਾਂ ਨੇ। ਉਦੋਂ ਵੀ ਉਹ ਛੱਡ ਕੇ ਨਹੀਂ ਭੱਜੇ ਪੰਜਾਬ ਨੂੰ। ਅੱਜ ਪੰਜਾਬ ਨੂੰ ਛੱਡ ਕੇ ਜੇ ਬੱਚੇ ਭੱਜ ਰਹੇ ਆ ਤਾਂ ਪਹਿਲਾ ਦੋਸ਼ ਮਾਂ-ਬਾਪ ਦਾ ਹੈ ਕਿ ਉਹਨਾਂ ਨੇ ਉਹਨੂੰ ਇਸ ਕਾਬਲ ਹੀ ਨਹੀਂ ਬਣਾਇਆ ਕਿ ਉਹ ਆਪਦੇ ਔਖੇ ਸਮੇਂ ਨਾਲ ਲੜ ਸਕੇ। ਉਹ ਚਾਹੁੰਦੇ ਆ ਕਿ ਸਾਡਾ ਬੱਚਾ ਕਿਸੇ ਨਾ ਕਿਸੇ ਤਰ੍ਹਾਂ ਇੱਥੋਂ ਨਿਕਲ ਜਾਵੇ, ਬਸ ਪਾਸੇ ਜਾ ਕੇ ਸੇਫ ਹੋ ਜਾਵੇ, ਇੱਥੇ ਇਹਦਾ ਕੋਈ ਨੁਕਸਾਨ ਨਾ ਹੋ ਜਾਵੇ। ਮਿੱਟੀ ਨਾਲ ਮਿੱਟੀ ਹੋਇਆਂ ਬਣਦਾ ਕੁਛ ਨਹੀਂ। ਤੇ ਉਹ ਚੀਜ਼ਾਂ ਜਦੋਂ ਬੱਚਿਆਂ ਨੇ ਸੁਣੀਆਂ ਤਾਂ ਉਹ ਅੱਜ ਉਹਨਾਂ ਤੋਂ ਭੱਜਦੇ ਆ। ਅੱਜ ਪੰਜਾਬ ਦਾ ਯੂਥ ਭੱਜ ਚੁੱਕਿਆ ਹੋਇਆ ਪੰਜਾਬ ਤੋਂ। ਪਰ ਇੱਥੋਂ ਤਾਂ ਤੁਸੀਂ ਭੱਜ ਗਏ ਹੋ, ਇਹ ਤਾਂ ਤੁਹਾਡਾ ਆਪਣਾ ਘਰ ਸੀ, ਇੱਥੋਂ ਤੁਸੀਂ ਬੇਗਾਨੇ ਘਰ ਭੱਜ ਗਏ ਹੋ। ਪਰ ਜਦੋਂ ਕੱਲ੍ਹ ਨੂੰ ਤੁਹਾਨੂੰ ਕੈਨੇਡਾ ਅਮਰੀਕਾ ਦੇ ਵਿੱਚ ਇਹ ਤੰਗੀਆਂ ਆਉਣਗੀਆਂ ਤਾਂ ਉੱਥੋਂ ਭੱਜਣਾ ਕਿੱਧਰ ਨੂੰ ਆ, ਇਹ ਹੁਣੇ ਤੋਂ ਸੋਚਣਾ ਸ਼ੁਰੂ ਕਰ ਦਿਓ। ਬਾਅਦ 'ਚ ਨਾ ਕਿਹਾ ਜੇ ਕਿ ਹੁਣ ਜਗ੍ਹਾ ਕਿੱਥੇ ਸਾਡੇ ਕੋਲੇ ਜੀ, ਜਾਈਏ ਕਿੱਧਰ ਨੂੰ। ਜਦੋਂ ਆਪਣੇ ਘਰੋਂ ਨਿਕਲ ਜਾਈਏ ਨਾ, ਫਿਰ ਕਿਰਾਏ ਵਾਲੇ ਘਰਾਂ ਦੇ ਵਿੱਚ ਕੋਈ ਬੁੱਕਤ ਨਹੀਂ ਬਣਦੀ ਹੁੰਦੀ ਬਾਈ। ਬੜਾ ਧੰਨਵਾਦ।